ਤੁਹਾਡਾ ਕੋਚ ਤੁਹਾਨੂੰ ਕਰਾਉਂਦਾ, ਤੁਹਾਡਾ ਉਸਤਾਦ ਤੁਹਾਡੇ ਮਗਰ ਡੰਡਾ ਲੈ ਖੜਾ, ਉਹ ਸਦਾ ਨਹੀਂ ਖੜੇ ਰਹਿਣੇ। ਜਿੱਦਣ ਤੱਕ ਤਾਂ ਖੜੇ ਆ, ਉਹ ਤੁਹਾਨੂੰ ਲੱਗਦਾ ਇਹ ਤੰਗੀ ਦਿੰਦੇ ਆ। ਜਿੱਦਣ ਮਤਲਬ ਬਾਈ ਚਾਂਸ ਕੋਈ ਘਟਨਾ ਹੋ ਜਵੇ ਜਾਂ ਉਹ ਕੁਛ ਇਦਾਂ ਦਾ ਹੋ ਜਵੇ ਵੀ ਤੁਸੀਂ ਕੋਈ ਨਾਰਾਜ਼ਗੀਆਂ ਹੋ ਗਈਆਂ, ਉਹ ਤੁਹਾਨੂੰ ਕਹਿਣੋਂ ਹਟ ਗਏ, ਉਦਣ ਨਾ ਤੁਸੀਂ ਉੱਠਣਾ, ਨਾ ਤੁਸੀਂ ਕਰਨੀ, ਨਾ ਹੀ ਤੁਹਾਨੂੰ ਪਤਾ ਲੱਗਣਾ, ਕਿਉਂਕਿ ਤੁਹਾਡੇ ਕੰਨਾਂ ਨੂੰ, ਤੁਹਾਡੇ ਮਾਈਂਡ ਨੂੰ, ਤੁਹਾਨੂੰ ਸੁਣਨ ਦੀ, ਉਹਨਾਂ ਦੀਆਂ ਗਾਲਾਂ ਸੁਣਨ ਦੀ, ਉਹਨਾਂ ਦੀ ਕਹਿਣ ਦੀ, ਧੱਕਾ ਸਟਾਰਟ ਹੋਣ ਦੀ ਆਦਤ ਪੈ ਜਾਂਦੀ ਹੈ। ਫਿਰ ਜਿੱਦਣ ਉਹ ਕਹਿਣੋਂ ਹਟ ਜਾਂਦੇ ਆ, ਫਿਰ ਤੁਸੀਂ ਡਾਮਾਡੋਲ ਹੋ ਜਾਂਦੇ ਆ। ਜੇ ਤੁਸੀਂ ਆਪ ਕਰਦੇ ਆ, ਤੁਸੀਂ ਆਪ ਰਾਤ ਨੂੰ ਸੌਂਦੇ ਆ, ਤੁਸੀਂ ਮਾਈਂਡ ਦੇ ਵਿੱਚ ਇੱਕ ਨੋਟ ਲਿਖ ਦਿੰਦੇ ਆ, ਸਵੇਰ ਨੂੰ ਇੰਨੇ ਵਜੇ ਉੱਠਣਾ, ਇੰਨੀ ਮਿਹਨਤ ਕਰਨੀ ਆ, ਉਸ ਤੋਂ ਪਹਿਲੋਂ ਜਾਣਾ, ਉਹ ਤੋਂ ਆਹ ਕਰਨਾ, ਜਦ ਉਹ ਆਉਂਦਾ ਮੈਂ ਆਹ ਕਰਨਾ, ਮੈਂ ਆਹ ਕਰਨਾ। ਤੁਸੀਂ ਆਪਣੇ ਆਪ ਨਾਲ ਹੀ ਚੱਲ ਪੈਂਦੀ ਆ ਤੁਹਾਡੇ ਅੰਦਰ ਚੀਜ਼। ਉਹੀ ਚੀਜ਼ ਤੁਹਾਨੂੰ ਲੰਬਾ ਲੈ ਕੇ ਜਾਂਦੀ ਹੈ, ਉਹੀ ਚੀਜ਼ ਤੁਹਾਨੂੰ।